SadeAala Radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਹਰ ਰੋਜ਼ ਦੀ ਤਰ੍ਹਾਂ ਮੈਂ ਖਬਰਾਂ ਲੈ ਕੇ ਹਾਜ਼ਰ ਹੋ ਗਈ ਹਾਂ ਤੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਮਹਿੰਦਰ ਭਗਤ ਹੋਰਾਂ ਦੀ। jalandhar ਵੈਸਟ ਵਾਲੀ ਜਿਹੜੀ ਜ਼ਿਮਨੀ ਚੋਣ ਹੋਈ, ਉਹਦੇ ਵਿੱਚ ਉਹ ਜੇਤੂ ਕਰਾਰ ਦਿੱਤੇ ਗਏ ਨੇ, ਜਿੱਤ ਗਏ ਨੇ ਉਹ, ਤੇ ਹੁਣ ਇਹ ਖਬਰਾਂ ਆ ਰਹੀਆਂ ਨੇ ਸਾਹਮਣੇ ਕਿ ਮਹਿੰਦਰ ਭਗਤ Punjab ਦੇ ਮੰਤਰੀ ਬਣਨਗੇ।
ਹਾਂ ਬਿਲਕੁਲ ਜੀ, ਦੇਖੋ ਜਦੋਂ ਮਹਿੰਦਰ ਭਗਤ ਦੀ ਚੋਣ ਮੁਹਿੰਮ ਦੇ ਵਿੱਚ ਭਗਵੰਤ ਮਾਨ jalandhar ਵਾਰ-ਵਾਰ ਆਉਂਦੇ ਸੀ ਜਾਂ ਰਹਿੰਦੇ ਸੀ, ਤਾਂ ਉਹ ਇੱਕੋ ਗੱਲ ਕਹਿੰਦੇ ਸੀ ਵੀ jalandhar ਵੈਸਟ ਦੇ ਲੋਕਾਂ ਨੂੰ ਕਿ ਤੁਸੀਂ ਮਹਿੰਦਰ ਭਗਤ ਨੂੰ MLA ਬਣਾ ਦਿਓ, ਇਹ ਤੁਹਾਡਾ ਕੰਮ ਆ, ਉਸ ਤੋਂ ਬਾਅਦ ਮੰਤਰੀ ਬਣਾਉਣਾ ਇਹਨੂੰ ਮੇਰਾ ਕੰਮ ਆ। ਤੇ ਹੁਣ ਪਤਾ ਲੱਗਾ ਜੀ ਕਿ ਮਹਿੰਦਰ ਭਗਤ ਨੂੰ ਮੰਤਰੀ ਬਣਾਉਣ ਦੀਆਂ ਤਿਆਰੀਆਂ, ਮਹਿੰਦਰ ਭਗਤ ਆ ਜਿਹੜੇ ਉਹ 37,000 ਤੋਂ ਵੱਧ ਵੋਟਾਂ ਦੇ ਫਰਕ ਨਾਲ ਜਿੱਤੇ ਆ, ਤੇ ਹੁਣ ਮਹਿੰਦਰ ਭਗਤ ਜਿਹੜੇ ਕਿ ਸੋਹਣੀ ਜਿੱਤ ਹਾਸਲ ਕਰ ਗਏ ਆ, ਉਹਨਾਂ ਨੂੰ ਮੰਤਰੀ ਬਣਾਉਣ ਦਾ ਕੰਮ ਆ ਜਿਹੜਾ ਉਹ ਸ਼ੁਰੂ ਹੋ ਗਿਆ। ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ, ਕਹਿੰਦੇ Punjab ਦੇ ਰਾਜਪਾਲ ਦੇ ਕੋਲੋਂ ਮਿਲਣ ਦਾ ਵਕਤ ਮੰਗਿਆ ਗਿਆ ਤੇ ਸ਼ਾਇਦ ਸਹੁੰ ਚੁਕਾਉਣ ਦੇ ਲਈ ਜਾਂ ਕੋਈ ਹੋਰ ਕੰਮਕਾਜ ਹੋਵੇ, ਇਸ ਤਰੀਕੇ ਦੀ ਗੱਲਬਾਤ ਹੋਊਗੀ। ਸੋ ਮਹਿੰਦਰ ਭਗਤ ਨੂੰ Punjab ਦੀ ਸਰਕਾਰ, ਭਗਵੰਤ ਮਾਨ ਸਰਕਾਰ ਮੰਤਰੀ ਬਣਾ ਕੇ ਤੇ ਦੁਆਬਾ ਖੇਤਰ ਖਾਸ ਕਰਕੇ jalandhar ਦੇ ਏਰੀਏ ਦੇ ਵਿੱਚ, ਜਿੱਥੇ ਕਿ ਐਤਕੀ jalandhar ਏਰੀਏ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ 9 ਵਿਧਾਨ ਸਭਾ ਜਿਹੜੀਆਂ ਸੀਟਾਂ ਨੇ ਤੇ ਉਹ ਜਿਹੜੀਆਂ 9 ਦੀਆਂ 9 ਆਮ ਆਦਮੀ ਪਾਰਟੀ ਹਾਰੀ ਹੈ। ਸੋ ਇੱਥੇ ਮਹਿੰਦਰ ਭਗਤ ਨੂੰ ਮੂਹਰੇ ਕਰਕੇ ਤੇ ਇਸ ਭਾਈਚਾਰੇ 'ਚ, ਭਗਤ ਭਾਈਚਾਰੇ 'ਚ, ਦਲਿਤ ਭਾਈਚਾਰੇ ਦੇ ਵਿੱਚ ਆਮ ਆਦਮੀ ਪਾਰਟੀ ਆਪਦੀ ਪੈਂਠ ਬਣਾਉਣਾ ਚਾਹੁੰਦੀ ਹੈ। ਉਹਨਾਂ ਨੂੰ ਇਹ ਹੈ ਜੀ ਕਿ ਅਸੀਂ 2027 ਦੀਆਂ ਚੋਣਾਂ ਦੇ ਮੱਦੇਨਜ਼ਰ ਮਹਿੰਦਰ ਭਗਤ ਨੂੰ ਮੂਹਰੇ ਕਰਕੇ ਤੇ ਸਾਰੇ ਭਾਈਚਾਰਿਆਂ ਨੂੰ ਆਪਣੇ ਨਾਲ ਜੋੜ ਕੇ ਰੱਖੀਏ। ਸੋ ਮਹਿੰਦਰ ਭਗਤ ਦੇ ਮੰਤਰੀ ਬਣਨ ਦੀ ਤਿਆਰੀ ਹੈ ਤੇ ਇਹ ਇੱਕ ਬਹੁਤ ਵੱਡੀ ਗੱਲ ਹੋਊਗੀ, ਕਿਉਂਕਿ ਮਹਿੰਦਰ ਭਗਤ ਦੇ ਪਿਤਾ ਨੇ ਜਿਹੜੇ ਭਗਤ ਚੂਨੀ ਲਾਲ, ਉਹ ਬੀਜੇਪੀ ਦੇ ਵੱਲੋਂ ਜਦੋਂ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦੀ ਸਰਕਾਰ ਸੀ ਉਦੋਂ ਸਥਾਨਕ ਸਰਕਾਰਾਂ ਮਹਿਕਮੇ ਦੇ ਮੰਤਰੀ ਰਹੇ ਆ। ਵਿੱਚ ਵਿਚਾਲੇ ਜੇ ਚਰਚਾ ਇਹ ਵੀ ਚੱਲੀ ਸੀ ਵੀ ਸ਼ਾਇਦ ਜਿਹੜੇ ਬਲਕਾਰ ਸਿੰਘ ਜਿਹੜੇ ਕਿ ਇਸ ਵੇਲੇ ਮੰਤਰੀ ਹੈਗੇ ਆ, ਉਹਨਾਂ ਦੇ ਨਾਲ ਕੁਝ ਕਥਿਤ ਤੌਰ ਦੇ ਉੱਤੇ ਵਿਵਾਦ ਜੁੜੇ ਆ, ਸ਼ਾਇਦ ਉਹਨਾਂ ਨੂੰ ਕੁਰਸੀ ਤੋਂ ਲਾਹ ਦਿੱਤਾ ਜਾਵੇ, ਮਹਿੰਦਰ ਭਗਤ ਨੂੰ ਉਹਨਾਂ ਦੀ ਥਾਂ ਦੇ ਉੱਤੇ ਬਣਾ ਦਿੱਤਾ ਜਾਵੇ। ਪਰ ਉਹਨਾਂ ਨੂੰ ਬਲਕਾਰ ਸਿੰਘ ਨੂੰ ਕੁਰਸੀ ਤੋਂ ਲਾਹੁਣ ਬਾਰੇ ਕੋਈ ਖਬਰ ਨਹੀਂ ਆਈ, ਪਰ ਮਹਿੰਦਰ ਭਗਤ ਨੂੰ ਬਣਾ ਦਿੱਤਾ ਜਾਊਗਾ ਮੰਤਰੀ, ਇਹ ਗੱਲ ਪੱਕੀ ਹੈ। ਉਸ ਤੋਂ ਅਗਲੀ ਗੱਲ ਇਹ ਹੈ ਵੀ ਸਿਰਫ ਤੇ ਸਿਰਫ 37-38 ਦਿਨਾਂ ਦੇ ਵਿੱਚ, 37-38 ਦਿਨ ਪਹਿਲਾਂ ਚਰਨਜੀਤ ਸਿੰਘ ਚੰਨੀ ਨੇ ਰਿਕਾਰਡ ਤੋੜ ਕਾਮਯਾਬੀ ਹਾਸਲ ਕੀਤੀ jalandhar ਦੇ ਵਿੱਚੋਂ। 37-38 ਦਿਨਾਂ ਬਾਅਦ ਕਾਂਗਰਸ ਆ ਜਿਹੜੀ ਉਹ ਇਸ ਚੋਣ ਦੇ ਵਿੱਚ ਤੀਜੇ ਨੰਬਰ ਦੇ ਉੱਤੇ ਆ, ਕਿਉਂਕਿ ਦੂਜੇ ਨੰਬਰ ਦੇ ਉੱਤੇ ਬੀਜੇਪੀ ਆਈ ਆ, ਤੀਜੇ ਨੰਬਰ ਦੇ ਉੱਤੇ ਕਾਂਗਰਸ ਰਹੀ ਆ।
ਕਾਂਗਰਸ ਇਹ ਮੰਨਦੀ ਸੀ ਵੀ ਇਹ ਜਿੱਤ ਸਾਡੀ ਪੱਕੀ ਆ। ਕਾਂਗਰਸ ਇਹ ਮੰਨੀ ਬੈਠੀ ਸੀ ਵੀ ਜਿਸ ਤਰੀਕੇ ਦੇ ਨਾਲ ਐਤਕੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਾਡੀ ਬੱਲੇ ਬੱਲੇ ਹੋਈ ਹੈ, ਇਹ ਸੀਟ ਦੇ ਉੱਤੇ ਸਾਨੂੰ ਕੋਈ ਬਹੁਤੀ ਮਿਹਨਤ ਕਰਨ ਦੀ ਲੋੜ ਨਹੀਂ, ਇਹ ਸੀਟ ਸਾਡੇ ਆਪਣੇ ਆਪ ਹੀ ਝੋਲੀ ਦੇ ਵਿੱਚ ਪੈ ਜਾਣੀ ਆ। ਪਰ ਐਵੇਂ ਹੋਇਆ ਨਹੀਂ, ਪਤਾ ਨਹੀਂ ਕਿਉਂ ਨਹੀਂ ਹੋਇਆ। ਪਰ ਮੈਨੂੰ ਇੰਨਾ ਕੁ ਲੱਗਦਾ ਜੀ ਕਿ ਨਾ ਤਾਂ ਇੱਥੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ, ਨਾ ਰਾਜਾ ਵੜਿੰਗ ਹੋਰਾਂ ਨੇ, ਨਾ ਬਾਕੀ ਸੀਨੀਅਰ ਕਾਂਗਰਸੀਆਂ ਨੇ ਕੋਈ ਖਾਸ ਮਿਹਨਤ ਆ ਜਿਹੜੀ ਉਹਨਾਂ ਨੇ ਜਿਵੇਂ ਕਿ ਆਮ ਤੌਰ ਤੇ ਕਰਦੇ ਹੁੰਦੇ ਸਾਰੇ, ਉਵੇਂ ਕੀਤੀ ਨਹੀਂ ਗੀ, ਜਿਹਦੇ ਕਰਕੇ ਕਾਂਗਰਸੀ ਉਮੀਦਵਾਰ ਦੀ ਝੋਲੀ ਦੇ ਵਿੱਚ ਬਹੁਤ ਭੈੜੀ ਹਾਰ ਪਈ ਆ। ਉਧਰੋਂ ਜਿੰਨਾ ਮਾੜਾ ਹਾਲ ਅਕਾਲੀ ਦਲ ਦਾ ਹੋਇਆ ਤੇ ਉਹ ਵੀ ਆਪਾਂ ਜਾਣਦੇ ਹਾਂ, ਕਿਉਂਕਿ ਉਹਨਾਂ ਨੂੰ ਤਾਂ ਵੋਟ ਹੀ ਨਾ ਮਾਤਰ ਪਈ ਆ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ, ਪਰ ਕੁੱਲ ਮਿਲਾ ਕੇ ਮਹਿੰਦਰ ਭਗਤ ਦੇ ਮੰਤਰੀ ਬਣਨ ਦੀ ਤਿਆਰੀ ਹੈ।
ਜੀ ਬਿਲਕੁਲ। ਟਹਿਣਾ ਸਾਹਿਬ, ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਨੇ jalandhar 'ਚ ਹੀ ਡੇਰੇ ਲਾਏ ਹੋਏ ਸੀ ਤੇ ਹੁਣ ਕਹਿੰਦੇ ਜਿੱਤ ਤੋਂ ਬਾਅਦ ਭਗਵੰਤ ਮਾਨ ਹੋਰੀ ਨਹੀਂ ਪਹੁੰਚੇ jalandhar ਤੇ ਸੰਦੀਪ ਪਾਠਕ ਹੋਰਾਂ ਨੇ ਕੀਤੀ ਹੈ ਜੀ ਮੀਟਿੰਗ।
ਹਾਂ ਬਿਲਕੁਲ ਜੀ, ਦੇਖੋ ਕੱਲ੍ਹ ਨਾ jalandhar ਦੇ ਵਿੱਚ ਚੱਪੇ ਚੱਪੇ ਦੇ ਉੱਤੇ ਪੁਲਿਸ ਖੜੀ ਸੀ। ਕੱਲ੍ਹ jalandhar ਦੇ ਵਿੱਚ ਬਹੁਤ ਪੁਲਿਸ ਸੀਗੀ ਤੇ ਕੱਲ੍ਹ Punjab ਦੇ ਮੁੱਖ ਮੰਤਰੀ ਨੇ jalandhar ਦੇ ਵਿੱਚ ਆਉਣਾ ਸੀ, ਪਰ ਐਨ ਮੌਕੇ ਦੇ ਉੱਤੇ ਪਤਾ ਲੱਗਾ ਦੁਪਹਿਰੋਂ ਬਾਅਦ ਕਿ Punjab ਦੇ ਮੁੱਖ ਮੰਤਰੀ ਪਤਾ ਨਹੀਂ ਕਿਹੜੇ ਕਾਰਨਾਂ ਦੇ ਕਰਕੇ ਆ ਨਹੀਂ ਸਕੇ, ਜਾਂ ਕੋਈ ਜ਼ਰੂਰੀ ਕੰਮ ਪੈ ਗਿਆ ਜਾਂ ਕੋਈ ਹੋਰ ਹੋਊਗਾ ਪਤਾ ਨਹੀਂ। ਕਹਿੰਦੇ ਵੀ ਉਹਨਾਂ ਦੀ ਥਾਂ ਦੇ ਉੱਤੇ ਫਿਰ ਸੰਦੀਪ ਪਾਠਕ ਜਿਹੜੇ ਕਿ ਰਾਜ ਸਭਾ ਦੇ ਮੈਂਬਰ ਆ, ਤੇ ਉਹਨਾਂ ਨੇ ਆ ਕੇ ਜ਼ਿੰਮੇਵਾਰੀ ਸੰਭਾਲੀ ਆ। ਵਰਕਰਾਂ ਦੇ ਨਾਲ, ਵਿਧਾਇਕਾਂ ਦੇ ਨਾਲ, ਕੇਡਰ ਦੇ ਨਾਲ, ਬਾਕੀ ਲੋਕਾਂ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਆ। ਇੱਕ ਤਾਂ ਉਹਨਾਂ ਨੇ ਵਧਾਈ ਦਿੱਤੀ ਹੈ ਸਾਰਿਆਂ ਨੂੰ ਵੀ ਭਾਈ ਤੁਹਾਡੀ ਮਿਹਨਤ ਦੇ ਸਦਕਾ ਤੇ jalandhar ਵਾਲੀ ਸੀਟ ਹੈ ਜਿਹੜੀ ਉਹ ਆਪਣੀ ਝੋਲੀ ਦੇ ਵਿੱਚ ਪੈ ਗਈ ਆ। ਤੇ ਦੂਜਾ ਇਹ ਪਤਾ ਲੱਗਾ ਜੀ ਕਿ ਜਿਹੜੀਆਂ 4 ਸੀਟਾਂ ਦੀਆਂ ਹੋਰ ਚੋਣਾਂ ਹੋਣੀਆਂ, ਜਿਹੜੀਆਂ ਕਿ ਮੇਰਾ ਖਿਆਲ ਆ ਵੀ ਨਵੰਬਰ ਜਾਂ ਦਸੰਬਰ ਦੇ ਵਿੱਚ ਹੋਣਗੀਆਂ ਇਹ, ਤੇ ਉਹਦੇ ਲਈ ਹੁਣੇ ਤੋਂ ਸੰਦੀਪ ਪਾਠਕ ਦੇ ਵੱਲੋਂ ਸਭ ਨੂੰ ਲਾਮਬੰਦ ਰਹਿਣ ਦੇ ਲਈ ਕਿਹਾ ਗਿਆ। ਉਹਨਾਂ ਨੇ ਇਹ ਗੱਲ ਕਹੀ ਆ ਵੀ ਆਜੋ ਆਪਾਂ ਸਾਰੇ ਦੇ ਸਾਰੇ ਇਕੱਠੇ ਹੋ ਕੇ ਤੇ ਹੰਭਲਾ ਭਵਿੱਖ ਦੇ ਵਿੱਚ ਵੀ ਇਵੇਂ ਮਾਰਦੇ ਰਹੀਏ। ਸੋ ਗੱਲ ਇਹ ਜੀ ਕਿ ਪਿਛਲੇ ਕੁਝ ਕੁ ਸਮੇਂ ਦੇ ਵਿੱਚ ਭਗਵੰਤ ਮਾਨ ਤੇ ਸੰਦੀਪ ਪਾਠਕ ਦੇ ਵਿੱਚ ਤਣਾ ਤਣੀ ਦੀਆਂ ਖਬਰਾਂ ਵੀ ਆਈਆਂ। ਹਾਲਾਂਕਿ ਇੱਕ ਦੋ ਵਾਰੀ ਭਗਵੰਤ ਮਾਨ ਨੇ ਵੀ ਇਹ ਗੱਲ ਕਹੀ ਕਿ ਇਹ ਜਾਣਬੁੱਝ ਕੇ ਐਵੇਂ ਪਤਾ ਨਹੀਂ ਕੌਣ ਸ਼ਰਾਰਤਾਂ ਫੈਲਾਈ ਜਾਂਦਾ, ਇਦਾਂ ਦੀ ਗੱਲ ਹੈ ਨਹੀਂ। ਪਰ ਪਤਾ ਨਹੀਂ ਕਿਹੜੇ ਕਾਰਨ ਜਿਹਦੇ ਕਰਕੇ ਭਗਵੰਤ ਮਾਨ ਨਹੀਂ ਆ ਸਕੇ ਤੇ ਸੰਦੀਪ ਪਾਠਕ ਦੇ ਵੱਲੋਂ ਲੰਘੇ ਕੱਲ ਆ ਕੇ ਤੇ ਵਰਕਰਾਂ ਨੂੰ ਮਿਲਣੀ ਕੀਤੀ ਗਈ ਆ ਤੇ ਗੱਲਬਾਤ ਉਹਨਾਂ ਦੀ ਸੁਣੀ ਗਈ ਆ। ਸੋ ਦੇਖਦੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ। ਪਰ ਗੱਲ ਇਹ ਆ ਵੀ ਆਮ ਆਦਮੀ ਪਾਰਟੀ ਚਾਹੁੰਦੀ ਆ ਕਿ ਹੁਣ ਅਸੀਂ ਅਗਲੀਆਂ ਚੋਣਾਂ ਜਿੱਥੇ ਵੀ ਜਿਹੜੀਆਂ ਵੀ ਹੋਣ ਉਹ ਬਸ ਜਿੱਤਦੇ ਰਹੀਏ ਜੀ।
ਜੀ ਬਿਲਕੁਲ, ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਜੀ ਵੀ ਜਿਹੜੀਆਂ ਵੀ ਚੋਣਾਂ ਜਿੱਥੇ ਵੀ ਹੋਣ, ਆਪਾਂ ਜ਼ਿਮਨੀ ਚੋਣਾਂ ਦੀ ਵੀ ਗੱਲ ਕਰ ਲੈਂਦੇ ਹਾਂ, ਬਾਕੀ ਦੀਆਂ ਜਿਹੜੀਆਂ 4 ਸੀਟਾਂ ਨੇ ਕਹਿੰਦੇ ਉਹਦੇ ਲਈ ਵੀ ਤਿਆਰੀ ਪੂਰੀ ਤਰ੍ਹਾਂ ਦੇ ਨਾਲ ਹੈ ਜੀ ਆਮ ਆਦਮੀ ਪਾਰਟੀ ਦੀ, ਹੁਣ ਸਾਰਿਆਂ ਦੀਆਂ ਨਜ਼ਰਾਂ ਉੱਧਰ ਟਿਕੀਆਂ ਹੋਈਆਂ ਨੇ।
ਬਿਲਕੁਲ ਜੀ ਬਿਲਕੁਲ, ਗੱਲ ਇਹ ਆ ਵੀ ਜਿਹੜੀਆਂ ਇਹ 4 ਸੀਟਾਂ ਦੀਆਂ ਚੋਣਾਂ ਨਾ, ਗਿੱਦੜਬਾਹੇ ਵਾਲੀ ਤੇ ਇੱਧਰ ਬਰਨਾਲੇ ਵਾਲੀ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਜਿਹੜੀਆਂ ਇਹ 4 ਸੀਟਾਂ ਦੇ ਵਿਧਾਇਕ ਜਿਹੜੇ ਕਿ ਮੈਂਬਰ ਪਾਰਲੀਮੈਂਟ ਬਣ ਗਏ ਆ, ਫਿਰ ਇਹ ਸੀਟਾਂ ਖਾਲੀ ਹੋਊਗੀਆਂ। ਮੈਂ ਅੱਗੇ ਵੀ ਦੱਸਦਾ ਹੁੰਦਾ ਕਿ ਨਿਯਮਾਂ ਦੇ ਮੁਤਾਬਕ ਖਾਲੀ ਹੋਈ ਸੀਟ ਨੂੰ ਉਹ ਭਾਵੇਂ ਕਿਸੇ ਵੀ ਕਾਰਨ ਕਰਕੇ ਖਾਲੀ ਹੋਈ ਹੋਵੇ, ਉਹਨੂੰ 6 ਮਹੀਨੇ ਦੇ ਵਿੱਚ ਭਰਨਾ ਜ਼ਰੂਰੀ ਆ।
ਪਰ ਜਿਹੜੀਆਂ ਇਹ ਚਾਰੇ ਸੀਟਾਂ ਦੀਆਂ ਚੋਣਾਂ, ਇਹ 100 ਦੇ ਵਿੱਚੋਂ 90% ਉਮੀਦ ਆ ਕਿ ਭਾਈ ਇਹ ਜਿਹੜੀਆਂ ਹਰਿਆਣੇ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਾਲ ਹੋਣਗੀਆਂ। ਹਰਿਆਣੇ ਵਾਲੀ ਵਿਧਾਨ ਸਭਾ ਦੀਆਂ ਚੋਣਾਂ ਜਿਹੜੀਆਂ ਉਹ ਨਵੰਬਰ ਜਾਂ ਦਸੰਬਰ ਮਹੀਨੇ ਵਿੱਚ ਹੋਣਗੀਆਂ। ਅੱਜ ਜੁਲਾਈ ਮਹੀਨਾ ਚੱਲਦਾ, ਅਗਸਤ, ਸਤੰਬਰ, ਅਕਤੂਬਰ, ਨਵੰਬਰ ਦੇ ਵਿਚਾਲੇ ਰਹਿ ਗਏ 3 ਜਾਂ 4 ਮਹੀਨੇ। 3 ਜਾਂ 4 ਮਹੀਨਿਆਂ ਬਾਅਦ ਇਹ Punjab ਦੀਆਂ 4 ਸੀਟਾਂ ਦੀਆਂ ਵੋਟਾਂ ਪੈਣਗੀਆਂ ਤੇ ਇਹ ਹਰਿਆਣੇ ਦੇ ਨਾਲ ਹੀ ਪੈ ਜਾਣਗੀਆਂ, ਕਿਉਂਕਿ ਜੇ ਉਸ ਤੋਂ ਪਹਿਲਾਂ ਜਿਹੜੀਆਂ ਚੋਣਾਂ ਕਰਵਾਈਆਂ ਤਾਂ ਉਹ ਫਿਰ ਵਾਰ-ਵਾਰ ਚੋਣਾਂ ਦੇ ਚੱਕਰ ਦੇ ਵਿੱਚ ਹੀ ਰਹਿਣਗੇ ਤੇ ਬਾਕੀ ਵੱਖ-ਵੱਖ ਸੂਬਿਆਂ ਦੇ ਵਿੱਚ ਜਿੱਥੇ ਵੀ ਸੀਟ ਖਾਲੀ ਹੋਊਗੀ ਉਹ ਵੀ ਨਾਲ ਹੀ ਜ਼ਿਮਨੀ ਚੋਣਾਂ ਹੋ ਜਾਣਗੀਆਂ। ਇਹ ਕੁਝ ਕੁ ਸੂਬਿਆਂ ਦੀਆਂ ਇਹ ਇਕੱਠੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਹੋਣੀਆਂ ਹੈਗੀਆਂ। ਸੋ ਵੇਖਦੇ ਭਾਈ ਕੀ ਬਣਦਾ। ਪਰ ਗੱਲ ਇਹ ਹੈ ਵੀ ਐਤਕੀ ਤਾਂ Punjab ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਰੀ ਇੱਕ ਸੀਟ ਹੋਣ ਕਰਕੇ jalandhar ਦੇ ਵਿੱਚ ਘਰ ਲੈ ਕੇ ਕਿਰਾਏ ਤੇ ਰਹਿਣ ਲੱਗ ਪਏ, ਤੇ ਕੀ ਉਹ ਹੁਣ ਚਾਰਾਂ ਥਾਵਾਂ ਦੇ ਉੱਤੇ ਘਰ ਲੈ ਕੇ ਰਹਿਣਗੇ ਜਦੋਂ 4 ਸੀਟਾਂ ਦੀ ਗੱਲ ਹੋਊਗੀ ਤੇ ਇਹ ਵੀ ਸਮਾਂ ਦੱਸੂਗਾ। ਕੀ ਉਹ ਚਾਰਾਂ ਸੀਟਾਂ ਦੇ ਉੱਤੇ ਉਵੇਂ ਗੌਰ ਕਰ ਸਕਣਗੇ ਜਿਵੇਂ ਕਿ ਐਤਕੀ ਇਹ ਸੀਟ ਦੇ ਉੱਤੇ ਗੌਰ ਕੀਤੀ ਗਈ ਹੈ, ਇਹ ਵੀ ਵਕਤ ਦੱਸੂਗਾ। ਸੋ ਦੇਖਦੇ ਕੀ ਬਣਦਾ। ਪਰ ਆਮ ਆਦਮੀ ਪਾਰਟੀ ਨਾਲ ਕਈ ਤਰ੍ਹਾਂ ਦੇ ਵਿਵਾਦ ਆ। ਆਮ ਆਦਮੀ ਪਾਰਟੀ ਨੇ ਜਿਸ ਤਰੀਕੇ ਦੇ ਨਾਲ jalandhar ਵਾਲੀ ਚੋਣ ਜਿੱਤੀ ਆ, ਇਹਨੂੰ ਆਪਾਂ ਕੋਈ ਬਹੁਤ ਵੱਡੀ ਮਹਾਨ ਪ੍ਰਾਪਤੀ ਨਹੀਂ ਕਹਿੰਦੇ। ਉਹਦਾ ਕਾਰਨ ਇਹ ਆ ਵੀ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਪੂਰੀ ਕੈਬਨਿਟ jalandhar ਦੇ ਵਿੱਚ, ਸਾਰੇ ਵਿਧਾਇਕ jalandhar ਦੇ ਵਿੱਚ, ਅਫਸਰਸ਼ਾਹੀ jalandhar ਦੇ ਵਿੱਚ। ਸੋ ਇਹ ਜਿਹੜੀ ਚੋਣ ਆ ਇਹ ਇਹਨਾਂ ਦੀ ਝੋਲੀ ਦੇ ਵਿੱਚ ਪੈ ਹੀ ਜਾਣੀ ਸੀ, ਇਹ ਪਹਿਲਾਂ ਹੀ ਲੱਗਦਾ ਸੀਗਾ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ ਨਿਹੰਗ ਸਿੰਘਾਂ ਦੇ ਬਾਰੇ ਚ। ਕਹਿੰਦੇ ਇੱਕ ਵਾਰ ਫਿਰ ਤੋਂ ਨਿਹੰਗ ਸਿੰਘਾਂ ਦੇ ਉੱਪਰ ਸਵਾਲ ਖੜੇ ਹੋਏ ਨੇ ਜੀ, ਕੀ ਮਾਮਲਾ ਹੈ ਪੂਰਾ?
ਦੇਖੋ ਜੀ, ਗੱਲ ਇਹ ਹੈ ਵੀ ਗੁਰੂ ਦੀ ਲਾਡਲੀ ਫੌਜ ਦੇ ਉੱਤੇ ਜਦੋਂ ਗੱਲ ਕਰਦੇ ਨੇ ਤਾਂ ਕਈ ਲੋਕ ਲੀੜੇ ਪਾੜਦੇ ਆ। ਹਾਲਾਂਕਿ ਅਸੀਂ ਬਹੁਤ ਸਤਿਕਾਰ ਕਰਦੇ ਹਾਂ, ਸਤਿਕਾਰ ਕਰਨਾ ਵੀ ਚਾਹੀਦਾ, ਪਰ ਇਹ ਗੁਰੂ ਦੀ ਲਾਡਲੀ ਫੌਜ ਦੇ ਉੱਤੇ ਨਹੀਂ, ਬਾਣੇ ਦੇ ਵਿੱਚ ਫਿਰਦੇ ਕੁਝ ਕੁ ਗਲਤ ਲੋਕਾਂ ਦੇ ਉੱਤੇ ਟਿੱਪਣੀ ਆ। ਇਹ ਜ਼ਰੂਰੀ ਨਹੀਂ ਕਿ ਬਾਣੇ ਵਾਲੇ ਸਾਰੇ ਲੋਕ ਸਹੀ ਹੋਣ, ਜਿਵੇਂ ਕਿ ਬਾਕੀ ਖੇਤਰਾਂ ਦੇ ਵਿੱਚ ਬਾਕੀ ਕੰਮਾਂ ਦੇ ਵਿੱਚ ਵੀ ਗਲਤ ਲੋਕ ਹੁੰਦੇ ਆ। ਉਸ ਤਰੀਕੇ ਦੇ ਨਾਲ ਮੰਨਿਆ ਜਾ ਸਕਦਾ ਜੀ ਕਿ ਬਾਣੇ ਦੇ ਵਿੱਚ ਵੀ ਸਾਰੇ ਲੋਕ ਗੁਰੂ ਦੇ ਸਿਧਾਂਤਾਂ ਮੁਤਾਬਕ ਚੱਲਣ ਵਾਲੇ ਨਹੀਂ ਆ। ਆ ਪਿਛਲੇ ਦਿਨੀ ਆਪਾਂ ਜਾਣਦੇ ਆ ਵੀ ਇੱਕ ਬੰਦੇ ਨੂੰ ਜਿਹੜਾ ਕਿ ਉਹ ਸ਼ਿਵ ਸੈਨਾ ਦਾ ਆਗੂ ਆ, ਉਹਨੂੰ ਸਰੇ ਬਾਜ਼ਾਰ ਵੱਢਿਆ, ਉਹ ਹਸਪਤਾਲ 'ਚ ਦਾਖਲ ਆ। ਹੁਣ ਨਵੀਆਂ ਖਬਰਾਂ ਆ ਗਈਆਂ, ਦੋ ਖਬਰਾਂ ਆਈਆਂ। ਉਹਦੇ ਵਿੱਚ ਇੱਕ ਤਾਂ ਇਹ ਆ ਵੀ ਚੰਡੀਗੜ੍ਹ ਦੇ ਨਾਲ, ਚੰਡੀਗੜ੍ਹ ਦੀ ਜਿਹੜੀ ਯੂਨੀਵਰਸਿਟੀ ਆ ਉਹਦੇ ਪਤਾ ਲੱਗਾ ਜੀ ਕਿ ਨਾਲ ਹੀ ਇੱਕ ਨਾ ਹੋਰ IIM centre ਆ। ਉਸ ਸੈਂਟਰ ਦੇ ਵਿੱਚ ਪਤਾ ਲੱਗਾ ਜੀ ਕਿ ਕੁਝ ਨਿਹੰਗ ਸਿੰਘ ਵੜ ਗਏ, ਉਹਨਾਂ ਨੇ ਜਾ ਕੇ ਉੱਥੇ ਵਿਦਿਆਰਥੀਆਂ ਨੂੰ ਧਮਕਾਇਆ ਵੀ ਜੇ ਤੁਸੀਂ ਬੀੜੀ ਸਿਗਰਟ ਪੀਤੀ ਤਾਂ ਫਿਰ ਤੁਹਾਨੂੰ ਐਂ ਕਰ ਦਿਆਂਗੇ, ਕੁਛ ਇੱਦਾਂ ਦੀਆਂ ਗੱਲਾਂ। ਉੱਥੇ ਵਿਦਿਆਰਥੀਆਂ ਦੇ ਵਿੱਚ ਦਹਿਸ਼ਤ ਪੈਦਾ ਹੋ ਗਈ। ਲੰਘੇ ਕੱਲ੍ਹ ਲੁਧਿਆਣੇ ਦੇ ਵਿੱਚ ਹੀ ਇੱਕ ਥਾਂ ਦੇ ਉੱਤੇ ਇੱਕ ਨਿਹੰਗ ਸਿੰਘ ਨੇ ਇੱਕ ਬੰਦੇ ਦੇ ਸਿਰ ਦੇ ਉੱਤੇ ਵਾਰ ਕੀਤਾ, ਉਹਦੇ 12 ਟਾਂਕੇ ਲੱਗੇ ਆ ਤੇ ਉਹ ਹਮਲਾ ਕਰਕੇ ਬਾਅਦ ਦੇ ਵਿੱਚ ਭੱਜ ਗਿਆ। ਤੇ ਰੌਲਾ ਸੀਗਾ ਕਹਿੰਦੇ ਵੀ 500 ਰੁਪਈਏ ਦਾ। ਜਿਹੜੇ ਬੰਦੇ ਦੇ ਉੱਤੇ ਉਹਨੇ ਹਮਲਾ ਕੀਤਾ, ਕਹਿੰਦੇ ਵੀ ਉਸ ਬੰਦੇ ਨੇ ਇਸ ਨਿਹੰਗ ਸਿੰਘ ਤੋਂ 500 ਰੁਪਈਆ ਲੈਣਾ, ਉਧਾਰਾ ਜਿਹੜਾ ਦਿੱਤਾ ਹੋਇਆ ਸੀ ਉਹਨੇ ਮੰਗਿਆ। ਬਾਅਦ ਦੇ ਵਿੱਚ ਗੱਲ ਤੂੰ ਤੂੰ ਮੈਂ ਮੈਂ ਤੱਕ ਆ ਗਈ, ਉਹਨੇ ਹਥਿਆਰ ਕੱਢ ਕੇ ਤੇ ਬਾਅਦ ਦੇ ਵਿੱਚ ਉਹਦੇ ਸਿਰ ਤੇ ਵਾਰ ਕਰਤਾ। ਸੋ ਗੱਲ ਇਹ ਜੀ ਕਿ ਗੁਰੂ ਦੀ ਲਾਡਲੀ ਫੌਜ ਇਹਨਾਂ ਕੰਮਾਂ ਕਰਕੇ ਤਾਂ ਨਹੀਂ ਸੀ ਜਾਣੀ ਜਾਂਦੀ ਭਾਈ।
ਜਿਹੜੇ ਕੰਮ ਅੱਜ ਕੱਲ੍ਹ ਅਸੀਂ ਪੜ੍ਹਦੇ ਹਾਂ, ਫਲਾਣੀ ਥਾਂ ਤੇ ਬੰਦਾ ਵੱਢਤਾ, ਫਲਾਣੀ ਥਾਂ ਤੇ ਗੁੱਟ ਵੱਢਤਾ, ਫਲਾਣੀ ਥਾਂ ਤੇ ਗਿੱਟਾ ਵੱਢਤਾ, ਫਲਾਣੀ ਥਾਂ ਤੇ ਮਾਰਤਾ, ਫਲਾਣੀ ਥਾਂ ਤੇ ਹਮਲਾ ਕਰਤਾ, ਫਲਾਣੀ ਥਾਂ ਤੇ ਧਮਕੀ ਦੇਤੀ, ਵੀ ਇਹਨਾਂ ਗੱਲਾਂ ਕਰਕੇ ਤਾਂ ਗੁਰੂ ਦੀ ਲਾਡਲੀ ਫੌਜ ਦੀ ਪਛਾਣ ਨਹੀਂ ਸੀ। ਇਹ ਤਾਂ ਦਹਿਸ਼ਤ ਪੈਦਾ ਕਰਨ ਵਾਲੀ ਗੱਲ ਆ, ਇਹ ਤਾਂ ਜਿਹੜੀ ਲੀਹੋਂ ਲੱਥੀ ਗੱਲ ਆ। ਸੋ ਇਸ ਕਰਕੇ ਆਪਾਂ ਇਹ ਗੱਲ ਕਹਿੰਦੇ ਹੁੰਦੇ ਆ ਕਿ ਜਦੋਂ ਨਾ ਆਪਾਂ ਆਹ ਗੱਲ ਕਰਦੇ ਆ, ਉਦੋਂ ਬੜੇ ਲੋਕ ਕਹਿੰਦੇ ਨੇ ਲੈ ਇਹ ਤੁਹਾਨੂੰ ਪਤਾ ਨਹੀਂ ਫਿਰ ਇਹਨਾਂ ਦੀ ਅਹਿਮੀਅਤ ਕੀ ਆ। ਬਿਲਕੁਲ ਸਾਨੂੰ ਇਹਨਾਂ ਦੀ ਅਹਿਮੀਅਤ, ਸਾਨੂੰ ਇਹਨਾਂ ਦੀ ਮਹਾਨਤਾ ਦੇ ਬਾਰੇ ਗਿਆਨ ਆ, ਪਰ ਗੱਲ ਇਹ ਆ ਵੀ ਇਹਨੂੰ ਵੀ ਮਹਾਨਤਾ ਮੰਨੀਏ ਫਿਰ ਆਪਾਂ ਵੀ ਭਾਈ 500 ਰੁਪਈਏ ਪਿੱਛੇ ਬੰਦਾ ਵੱਢਤਾ, ਜਾਂ ਫਿਰ ਆਪਾਂ ਇਹਨੂੰ ਵੀ ਮਹਾਨਤਾ ਮੰਨੀਏ ਵੀ ਸਕੂਲ ਕਾਲਜ ਦੇ ਵਿੱਚ ਜਾ ਕੇ ਵਿਦਿਆਰਥੀ ਧਮਕਾਏ ਆ। ਹਾਂ, ਨਸ਼ੇ ਬਹੁਤ ਲੋਕ ਕਰਦੇ ਆ, ਨਸ਼ੇ ਨਹੀਂ ਕਰਨੇ ਚਾਹੀਦੇ, ਪਰ ਤੁਹਾਡੇ ਕੋਲ ਕੋਈ ਸੰਸਥਾ ਹੈ ਨਹੀਂ ਨਾ ਵੀ ਤੁਸੀਂ ਜਾ ਜਾ ਕੇ ਆਪਾਂ ਕਹੀਏ ਕਿ ਠੇਕੇਦਾਰ ਨੂੰ ਕਹੀਏ ਤੈਨੂੰ ਵੱਢ ਦਿਆਂਗੇ, ਠੇਕਾ ਬੰਦ ਕਰ, ਜਾਂ ਕਹੀਏ ਜੀ ਕਿ ਜੇ ਤੁਸੀਂ ਬੀੜੀ ਸਿਗਰਟ ਪੀਤੀ ਤੁਹਾਨੂੰ ਵੱਢ ਦਿਆਂਗੇ। ਸੋ ਇਹ ਹੈ ਜੀ ਕਿ ਤਾਂ ਤਾਲਿਬਾਨੀ ਗੱਲਾਂ ਹੈਗੀਆਂ। ਸੋ ਗੱਲ ਇਹ ਜੀ ਕਿ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਪਤਾ ਨਹੀਂ ਪ੍ਰਸ਼ਾਸਨ ਕੀ ਕਰੂਗਾ, ਪਰ ਨਿਹੰਗ ਸਿੰਘ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੂੰ ਮੂਹਰੇ ਆ ਕੇ ਗੱਲ ਕਹਿਣੀ ਚਾਹੀਦੀ ਆ ਕਿ ਭਾਈ ਸਾਰੇ ਸਾਡੇ ਨਹੀਂ, ਜੇ ਕੋਈ ਬਾਣੇ ਦੇ ਵਿੱਚ ਗਲਤ ਕੰਮ ਕਰਦਾ ਉਹ ਸਾਡੇ ਨਹੀਂ, ਜ਼ਰੂਰੀ ਨਹੀਂ ਕਿ ਉਹ ਸਾਡੇ ਹੋਣ। ਇਹ ਗੱਲ ਬੜੀ ਜ਼ਰੂਰੀ ਹੈਗੀ ਆ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਜੀ ਹੁਣ ਸੋਸ਼ਲ ਮੀਡੀਆ ਦੀ। ਇੱਕ ਚਾਹ ਵਾਲੀ ਕੁੜੀ ਇਸ ਵੇਲੇ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਹੈ ਟਹਿਣਾ ਸਾਹਿਬ। ਕੁਝ ਕੁ ਲੋਕ ਕਹਿੰਦੇ ਆ ਵੀ ਕੁੜੀ ਜਿਹੜੀ ਉਹ ਗਲਤ ਹੈ, ਕੁਝ ਕੁ ਲੋਕ ਕਹਿੰਦੇ ਨੇ ਕਿ ਉਹਦਾ ਬਾਪ ਗਲਤ ਹੈ। ਕੀ ਹੈ ਪੂਰਾ ਮਾਮਲਾ ਜੀ, ਸੱਚਾਈ ਕੀ ਹੈ?
ਦੇਖੋ ਜੀ, ਕੁੜੀ ਗਲਤ ਆ ਜਾਂ ਬਾਪ ਗਲਤ ਆ, ਇਹ ਤਾਂ ਚਲੋ ਪਤਾ ਲੱਗ ਗਿਆ ਵੀਡੀਓ ਦੇ ਰਾਹੀਂ, ਪਰ ਜਿਹੜੇ ਲੋਕ ਕਹਿੰਦੇ ਵੀ ਇਹ ਗਲਤ ਆਹਾ ਤੇ ਗਲਤ ਆਹਾ, ਉਹਨਾਂ ਦੇ ਬਾਰੇ ਤਾਂ ਪਤਾ ਹੀ ਨਹੀਂ ਲੱਗਿਆ, ਉਹ ਆਪ ਵੀ ਨਹੀਂ ਸਹੀ ਹੈਗੇ। ਗੱਲ ਇਹ ਜੀ ਕਿ ਦੇਖੋ, ਇੱਕ ਜਿਹੜੀ ਰਈਏ ਦੇ ਵਿੱਚ ਚਾਹ ਬਣਾਉਣ ਵਾਲੀ ਕੁੜੀ ਆ ਤੇ ਉਹਦੇ ਬਾਰੇ ਖਬਰਾਂ ਆਈਆਂ। ਉਹ ਕਹਿੰਦੇ ਜੀ ਕਿ ਮੇਰਾ ਬਾਪ ਆ ਜਿਹੜਾ ਉਹ ਸਾਨੂੰ ਛੱਡ ਗਿਆ ਸੀ ਤੇ ਮੈਂ ਆਪਣੇ ਪਰਿਵਾਰ ਨੂੰ ਚਲਾਉਣ ਦੇ ਲਈ, ਤੋਰੀ ਫੁਲਕੇ ਦੇ ਲਈ ਫਿਰ ਮੈਂ ਆਹ ਚਾਹ ਬਣਾ ਰਹੀ ਹਾਂ, ਤੇ ਲੋਕਾਂ ਦੀ ਹਮਦਰਦੀ ਉਹਦੇ ਨਾਲ ਜੁੜ ਗਈ ਤੇ ਮਨਦੀਪ ਸਿੰਘ ਮੰਨਾ ਨੇ ਵੀ ਉਹਨੂੰ ਲੱਖ ਰੁਪਈਆ ਦਿੱਤਾ। ਉਸ ਤੋਂ ਬਾਅਦ ਕੁੜੀ ਦਾ ਗੁਰਸਿੱਖ ਬਾਪ ਆ ਜਿਹੜਾ ਸਾਹਮਣੇ ਆਇਆ ਤੇ ਉਹਨੇ ਇਹ ਗੱਲ ਕਹੀ ਜੀ ਕਿ ਮੈਂ ਤਾਂ ਕਦੇ ਨਸ਼ਾ ਕੀਤਾ ਹੀ ਨਹੀਂ, ਮੇਰੀ ਧੀ ਨੇ ਗਲਤ ਬੋਲਿਆ, ਮੈਨੂੰ ਬਦਨਾਮ ਕੀਤਾ ਹੈਗਾ। ਫਿਰ ਲੋਕ ਕੁੜੀ ਦੇ ਖਿਲਾਫ ਹੋ ਗਏ ਵੀ ਭਾਈ ਕੁੜੀ ਚਲਾਕ ਬਹੁਤ ਆ, ਕੁੜੀ ਨੇ ਏਦਾਂ ਕੀਤਾ, ਕੁੜੀ ਨੇ ਉੱਦਾਂ ਕੀਤਾ। ਤੇ ਮਨਦੀਪ ਮੰਨਾ ਕੁੜੀ ਦੇ ਬਾਪ ਤੇ ਕੁੜੀ ਦੇ ਦਾਦੀ ਨੂੰ, ਜਿਹਦੀ ਕਿ ਹਾਲਤ ਬਹੁਤ ਮਾੜੀ ਹੈ ਚੂਲਾ ਟੁੱਟਣ ਕਰਕੇ, ਉਹਨਾਂ ਨੂੰ ਵੀ ਲੱਖ ਰੁਪਈਆ ਦੇ ਕੇ ਆਇਆ। ਸਵਾਲ ਇਹ ਪੈਦਾ ਹੁੰਦਾ ਵੀ ਦੇਖੋ, ਕੁੜੀ ਹੈ ਜਿਹੜੀ ਉਹ ਆਪਦੀ ਮਾਂ ਦੇ ਨਾਲ ਰਹਿੰਦੀ ਆ ਤੇ ਬਾਪ ਤੋਂ ਅੱਡ ਆ ਲੰਮੇ ਸਮੇਂ ਤੋਂ। ਹੋ ਸਕਦਾ ਉਹਨੂੰ ਜੋ ਜੋ ਗੱਲਾਂ ਪੜ੍ਹਾਈਆਂ ਗਈਆਂ, ਜੋ ਜੋ ਗੱਲਾਂ ਕਹੀਆਂ ਗਈਆਂ, ਉਹ ਉਹਦਾ ਮੰਨਣ ਲੱਗ ਪਈ ਹੋਵੇ। ਕੋਈ ਗੱਲਾਂ ਝੂਠ ਹੋਣਗੀਆਂ, ਕੁਝ ਗੱਲਾਂ ਸੱਚ ਵੀ ਹੋਣਗੀਆਂ, ਇਹ ਵੀ ਗੱਲ ਆ। ਪਰ ਗੱਲ ਇਹ ਜੀ ਕਿ Punjab ਦੇ ਲੋਕਾਂ ਨੂੰ ਨਾ ਤਾਂ ਪਹਿਲਾਂ ਪਤਾ ਸੀ ਵੀ ਭਾਈ ਇਹ ਕੁੜੀ ਸਹੀ ਹੈ ਤੇ ਨਾ ਪਤਾ ਸੀ ਪਹਿਲਾਂ ਇਹ ਗਲਤ ਆ, ਨਾ ਹੀ ਅੱਜ ਪਤਾ, ਕਿਉਂਕਿ ਆਪਾਂ ਤਾਂ 24 ਘੰਟੇ ਦੇ ਵਿੱਚ ਰਾਏ ਬਦਲ ਲਈ। 24 ਘੰਟੇ ਪਹਿਲਾਂ ਆਪਾਂ ਕਹਿੰਦੇ ਸੀ ਵੀ ਭਾਈ ਘਰ ਘਰ ਦੇ ਵਿੱਚ ਇਹੋ ਜਿਹੀ ਧੀ ਜੰਮੇ, 24 ਘੰਟੇ ਬਾਅਦ ਇਹ ਕਹਿਣ ਲੱਗ ਪਏ ਇਹੋ ਜਿਹੀ ਕਦੇ ਵੀ ਨਾ ਜੰਮੇ, ਕਿਸੇ ਦੇ ਘਰੇ ਵੀ ਨਾ ਜੰਮੇ। ਸੋ ਸਾਡੇ Punjab ਦੇ ਲੋਕਾਂ ਨੂੰ ਜਿਹੜੀ ਕਾਹਲੀ ਪਈ ਰਹਿੰਦੀ ਆ, ਜਿਹੜੀ ਖਿੱਚ ਪੈਂਦੀ ਵੀ ਭਾਈ ਮੈਂ ਕੋਈ ਨਾ ਕੋਈ ਯੱਕੜ ਮਾਰ ਦਿਆਂ, ਇਹ ਉਹਨਾਂ ਯੱਕੜਾਂ ਦੇ ਵਿੱਚੋਂ ਨਿਕਲੀ ਹੋਈ ਗੱਲ ਆ ਵੀ ਪਹਿਲਾਂ ਆਪਾਂ ਚੰਗਾ ਬੜਾ ਕਹਿੰਦੇ, ਫਿਰ ਮਾੜਾ ਬਹੁਤ ਕਹਿੰਦੇ, ਫਿਰ ਫਿਰ ਚੁੱਪ ਕਰ ਜਾਂਦੇ, ਫਿਰ ਫਿਰ ਮਾੜਾ ਕਹਿਣ ਲੱਗ ਜਾਂਦੇ ਆ। ਕਿਉਂਕਿ ਸਾਨੂੰ ਤਾਂ ਥੋੜ੍ਹੇ ਕੁ ਸਮੇਂ ਬਾਅਦ ਕੋਈ ਨਾ ਕੋਈ ਤਮਾਸ਼ਾ ਚਾਹੀਦਾ, ਤਮਾਸ਼ਾ ਸਾਨੂੰ ਮਿਲਦਾ ਰਹੇ। ਆਹ ਤੁਸੀਂ ਦੇਖੋ, ਨੀਟੂ ਸ਼ਟਰਾਂ ਵਾਲਾ ਜਿਹੜਾ ਉਹ ਤਾਂ ਆਪਾਂ ਜਾਣਦੇ ਹੀ ਵੀ ਉਹਨੇ ਜਿੱਤਣਾ ਕਾਹਦਾ ਸੀਗਾ। ਉਹਨੇ ਇਸ ਚੋਣ ਦੇ ਵਿੱਚ, jalandhar ਵਾਲੀ ਚੋਣ ਦੇ ਵਿੱਚ ਸਵੇਰ ਦੇ ਵੇਲੇ ਇਹ ਗੱਲ ਕਹਿਤੀ ਕਿ ਅੱਜ ਮੈਂ ਜਿੱਤੂੰਗਾ, ਮੈਂ 100% ਜਿੱਤੂੰਗਾ, ਜੇ ਕਿਤੇ ਅੱਜ ਮੈਂ ਨਾ ਜਿੱਤਿਆ ਤਾਂ ਮੈਂ ਜੀ ਚਿੱਕੜ ਦੇ ਵਿੱਚ ਲਿਟ ਕੇ ਜਾਊਂਗਾ, ਚਿੱਕੜ ਦੇ ਵਿੱਚ ਮੈਂ ਲੰਮਾ ਪਾਊਂਗਾ। ਚਲੋ ਉਹਨੇ ਕਹਿਤੀ, ਚਲੋ ਉਹਨੂੰ ਕਹਿਣਾ ਨਹੀਂ ਚਾਹੀਦਾ ਇੱਦਾਂ, ਪਰ ਉਹਨੇ ਮੂਰਖਤਾ ਕਰਤੀ ਜਾਂ ਭੋਲੇਪਣ ਦੇ ਵਿੱਚ ਇੱਦਾਂ ਗੱਲ ਕਹਿਤੀ। ਪਰ ਜਦੋਂ ਉਹਨੂੰ ਵੋਟਾਂ 250 ਹੀ ਪਈਆਂ ਤੇ ਫਿਰ ਪੱਤਰਕਾਰ ਉਹਦੇ ਦੁਆਲੇ ਹੋ ਗਏ, ਲੋਕ ਉਹਦੇ ਦੁਆਲੇ ਹੋ ਕੇ ਨੇ ਹੁਣ ਲਿਟ ਚਿੱਕੜ ਦੇ ਵਿੱਚ ਕਹਿ ਕਹਿ ਕੇ ਧੱਕੇ ਦੇ ਨਾਲ ਉਹਨੂੰ ਚਿੱਕੜ ਦੇ ਵਿੱਚ ਲਟਾਇਆ ਗਿਆ। ਸੋ ਇਹ ਤਾਂ ਸਾਡੇ ਲੋਕਾਂ ਦੀ ਤਮਾਸ਼ਬੀਨੀ ਆ ਵੀ ਭਾਈ ਅਸੀਂ ਤਾਂ ਬਸ ਤਮਾਸ਼ਾ ਚਾਹੁੰਦੇ ਆ। ਉਹ ਤਮਾਸ਼ਾ ਕਰਦੇ ਕਰਦੇ ਅਸੀਂ ਕਦੇ ਚਾਹ ਵਾਲੀ ਕੁੜੀ ਦੇ ਦੁਆਲੇ ਹੋ ਜਾਂਦੇ ਆ, ਕਦੇ ਨੀਟੂ ਸ਼ਟਰਾਂ ਦੁਆਲੇ ਹੋ ਜਾਂਦੇ ਆ, ਕਦੇ ਅਸੀਂ ਕੋਈ ਹੋਰ ਗੱਲ ਫੜ ਲੈਂਦੇ ਆ, ਕਦੇ ਕਿਸੇ ਦੇ ਪਿੱਛੇ ਪੈ ਜਾਂਦੇ ਆ। ਆਹ ਸਾਡੇ ਤਮਾਸ਼ੇ ਦੇ ਹਿੱਸੇ ਹੈਗੇ ਆ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਉੱਧਰ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਕਹਿੰਦੇ ਅੰਮ੍ਰਿਤਪਾਲ ਦੇ ਭਰਾ ਤੇ ਕਾਰਵਾਈ ਦੇ ਉੱਪਰ ਸਵਾਲ ਖੜੇ ਕੀਤੇ ਨੇ ਜੀ, ਕੀ ਕਹਿਣਾ ਉਹਨਾਂ ਦਾ?
ਹਾਂ ਬਿਲਕੁਲ ਜੀ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਹੀ ਆ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਦੇ ਉੱਤੇ ਜਿਹੜਾ ਨਸ਼ੇ ਵਾਲਾ ਪਰਚਾ ਦਰਜ ਕੀਤਾ, ਉਹ ਕਹਿੰਦੇ ਜੀ ਮੈਨੂੰ ਇਹਦੇ ਉੱਤੇ ਖਦਸ਼ਾ, ਮੈਨੂੰ ਇਹਦੇ ਉੱਤੇ ਸ਼ੱਕ ਆ। ਉਹ ਕਹਿੰਦੇ ਸ਼ੱਕ ਮੈਨੂੰ ਇਸ ਕਰਕੇ ਆ ਕਿਉਂਕਿ ਮੈਨੂੰ ਇਹਨਾਂ ਦੇ ਉੱਤੇ ਯਕੀਨ ਨਹੀਂ ਗਾ, ਜੇਕਰ ਮੇਰੇ ਉੱਤੇ ਜਿਹੜਾ ਕਿ 3 ਵਾਰ ਦਾ MLA ਆ, ਇਹਦੇ ਉੱਤੇ ਇੱਕ ਬਹੁਤ ਪੁਰਾਣਾ ਮਾਮਲਾ ਕੱਢ ਕੇ ਤੇ ਉਹਨੂੰ ਪਰੇਸ਼ਾਨ, ਉਹਨੂੰ ਖੱਜਲ ਕਰਨ ਵਾਸਤੇ ਸੂਬੇ ਦੀ ਸਰਕਾਰ ਹੋਣ ਵਾਲਾ ਕੁਝ ਕਰ ਸਕਦੀ ਆ, ਤਾਂ ਉਹ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ ਉਹਦੇ ਪਰਿਵਾਰ ਦੀ ਕਿਰਦਾਰ ਕੁਸ਼ੀ ਦੇ ਵਾਸਤੇ ਤੇ ਸਰਕਾਰ ਤੇ ਪੁਲਿਸ ਇਹ ਕੁਝ ਕਿਉਂ ਨਹੀਂ ਕਰ ਸਕਦੀ। ਉਹ ਕਹਿੰਦੇ ਵੀ ਇਸ ਗੱਲ ਦੀ ਵੱਡੇ ਪੱਧਰ ਤੇ ਪੜਤਾਲ ਹੋਣੀ ਚਾਹੀਦੀ ਆ। ਉਹਨਾਂ ਨੇ ਕਿਹਾ ਜੀ ਕਿ ਮੈਨੂੰ ਇਸ ਗੱਲ ਦਾ ਪੂਰਾ ਪੂਰਾ ਯਕੀਨ ਆ ਵੀ 4 ਗ੍ਰਾਮ ਨਸ਼ਾ ਕਹਿੰਦੇ ਉਹਦੇ ਕੋਲੋਂ ਫੜਿਆ, ਇਹ ਕਿਹੜਾ 4 ਕਿਲੋ ਫੜਿਆ। ਇੱਥੇ ਤਾਂ ਗੱਲ ਇਹ ਹੈ ਜੀ ਕਿ ਉਹ ਕਹਿੰਦੇ ਜੀ ਵੇਚਣ ਵਾਲੇ ਤਾਂ ਟੌਰ ਨਾਲ ਫਿਰਦੇ ਆ, ਜੇਲ੍ਹਾਂ ਦੇ ਵਿੱਚ ਬੈਠੇ ਵੇਚੀ ਜਾਂਦੇ ਆ, ਪਰ ਇੱਥੇ ਅੰਮ੍ਰਿਤਪਾਲ ਦਾ ਭਰਾ ਫੜ ਕੇ ਤੇ ਫਿਰ ਪੁਲਿਸ ਪ੍ਰੈਸ ਕਾਨਫਰੰਸ ਕਰਕੇ ਦੱਸ ਰਹੀ ਜੀ ਕਿ ਅਸੀਂ ਬਹੁਤ ਵੱਡੀ ਕੋਈ ਮੱਲ ਮਾਰ ਲਈ ਆ, ਅਸੀਂ ਕੋਈ ਬਹੁਤ ਵੱਡਾ ਕੱਦੂ ਦੇ ਵਿੱਚ ਤੀਰ ਮਾਰ ਲਿਆ। ਉਹ ਕਹਿੰਦੇ ਜੀ ਕਿ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਇਹ ਗਲਤ ਹੈਗਾ, ਇਹਨਾਂ ਦੇ ਵੱਲੋਂ ਜਾਣਬੁੱਝ ਕੇ ਉਹਨੂੰ ਬਦਨਾਮ ਕਰਨ ਦੇ ਲਈ, ਉਹਨੂੰ ਫਸਾਉਣ ਦੇ ਲਈ, ਉਹਦੀ ਕਿਰਦਾਰ ਕੁਸ਼ੀ ਦੇ ਲਈ ਇਹ ਸਾਰਾ ਕੁਝ ਕੀਤਾ ਗਿਆ। ਤੇ ਬਾਕੀ ਉਹ ਕਹਿੰਦੇ ਜੀ ਜਿਵੇਂ ਜਿਵੇਂ ਜਾਣਕਾਰੀ ਆਈ ਉਹ ਹੋਰ ਸਾਂਝੀ ਕਰਾਂਗੇ। ਪਰ ਉਹਨਾਂ ਨੇ ਕਿਹਾ ਜੀ ਕਿ ਮੈਨੂੰ ਪਹਿਲੀ ਨਜ਼ਰ ਦੇ ਵਿੱਚ ਇਹ ਲੱਗਦਾ ਵੀ ਜਿਵੇਂ ਮੇਰੇ ਨਾਲ ਸਰਕਾਰ ਨੇ ਧੱਕਾ ਕੀਤਾ ਸੀਗਾ ਨਸ਼ੇ ਦੇ ਮਾਮਲੇ 'ਚ, ਉਵੇਂ ਹੀ ਇੱਧਰਲੇ ਪਾਸੇ ਵੀ ਕੀਤਾ ਜਾ ਰਿਹਾ ਜੀ।
ਜੀ ਟਹਿਣਾ ਸਾਹਿਬ, SGPC ਦੀ ਗੱਲ ਕਰਦੇ ਹਾਂ ਜੀ, ਕਹਿੰਦੇ ਸੇਵਾਦਾਰਾਂ ਦੇ ਨਾਲ ਮੀਟਿੰਗ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ।
ਹਾਂ ਬਿਲਕੁਲ ਜੀ ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਆਪਦੇ ਸੇਵਾਦਾਰਾਂ ਨਾਲ ਮੀਟਿੰਗ ਕੀਤੀ ਗਈ ਹੈ। ਸੇਵਾਦਾਰਾਂ ਨਾਲ ਮੀਟਿੰਗ ਕਰਕੇ ਉਹਨਾਂ ਨੇ ਤੇ ਸਾਰਿਆਂ ਨੂੰ ਸਮਝਾਇਆ ਕਹਿ ਲਈਏ ਜਾਂ ਤਾੜਨਾ ਕੀਤੀ ਕਹਿ ਲਈਏ ਵੀ ਭਾਈ ਤੁਸੀਂ ਕਿਸੇ ਦੇ ਨਾਲ ਵੀ ਸ਼ਬਦਕ ਤੌਰ ਦੇ ਉੱਤੇ ਗਲਤ ਨਹੀਂ ਹੋਣਾ, ਤੁਸੀਂ ਕਿਸੇ ਦੇ ਨਾਲ ਵੀ ਕੋਈ ਜ਼ਿਆਦਤੀ ਨਹੀਂ ਕਰਨੀ, ਲੋਕਾਂ ਨੂੰ ਪਿਆਰ ਮੁਹੱਬਤ ਦੇ ਨਾਲ ਹਰ ਗੱਲ ਸਮਝਾਉਣੀ ਹੈ। ਤੇ ਸੇਵਾਦਾਰਾਂ ਦੀ ਗਿਣਤੀ ਦੇ ਵਿੱਚ ਵੀ ਵਾਧਾ ਕੀਤਾ ਗਿਆ ਤੇ ਸੇਵਾਦਾਰ ਆ ਜਿਹੜੇ ਟਾਸਕ ਫੋਰਸ ਵਾਲੇ ਜਾਂ ਹੋਰ, ਤੇ ਉਹਨਾਂ ਦੇ ਨਾਲ ਲੰਘੇ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੇ ਮੀਟਿੰਗ ਵੀ ਕੀਤੀ ਆ। ਸਿਰ ਢੱਕਣ ਦੇ ਬਾਰੇ ਕਿਵੇਂ ਕਹਿਣਾ ਤੇ ਫੋਟੋ ਖਿੱਚਣ ਤੋਂ ਕਿਵੇਂ ਰੋਕਣਾ ਹੈਗਾ, ਵੀਡੀਓ ਬਣਾਉਣ ਤੋਂ ਕਿਵੇਂ ਰੋਕਣਾ ਹੈਗਾ, ਨਿਗਾਹ ਕਿਵੇਂ ਰੱਖਣੀ ਹੈਗੀ ਆ, ਥਾਂ ਥਾਂ ਤੇ ਉੱਥੇ ਕਹਿੰਦੇ ਵੀ ਬੋਰਡ ਲਾਏ ਗਏ ਆ ਤਾਂ ਜੋ ਉੱਥੋਂ ਦੀ ਮਰਿਆਦਾ ਦੇ ਬਾਰੇ ਸਭ ਨੂੰ ਇਲਮ ਰਵੇ।
ਸੋ ਇਸ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣ ਉਦਮ ਕੀਤੇ ਆ। ਤੁਸੀਂ ਦੇਖੋ ਨਾ, ਪਿੱਛੇ ਜੇ ਕੁਝ ਕੁ ਸਮੇਂ ਦੇ ਵਿੱਚ ਕੁਝ ਕੁ ਵਿਵਾਦ ਪੈਦਾ ਹੋਏ ਆ। ਉਹ ਗੁਜਰਾਤ ਵਾਲੀ ਕੁੜੀ ਹੈ ਜਿਹੜੀ, ਉਹ ਇੱਥੇ ਆ ਕੇ ਜਦੋਂ ਮੱਥਾ ਟੇਕ ਕੇ ਗਈ, ਸੌਰੀ, ਯੋਗਾ ਕਰਕੇ ਗਈ ਆ, ਤੇ ਉਸ ਦਿਨ ਤੋਂ ਬੜਾ ਵਿਵਾਦ ਪੈਦਾ ਹੋਇਆ ਵੀ ਭਾਈ ਇੱਥੇ ਫਿਰ ਰੋਕਿਆ ਕਿਉਂ ਨਹੀਂ ਗਿਆ ਉਹਨੂੰ। ਸੋ ਇਸ ਤਰੀਕੇ ਦੀਆਂ ਬਹੁਤ ਸਾਰੀਆਂ ਖਬਰਾਂ ਸਮੇਂ-ਸਮੇਂ ਦੇ ਉੱਤੇ ਸਾਹਮਣੇ ਆਈਆਂ। ਸੋ ਉਹ ਜਿਹੜੀਆਂ ਖਬਰਾਂ ਨੇ ਤੇ ਉਹਨਾਂ ਖਬਰਾਂ ਤੋਂ ਬਾਅਦ ਇਹ ਜਿਹੜਾ ਉਪਰਾਲਾ ਕੀਤਾ ਗਿਆ ਵੀ ਭਾਈ ਇੱਕ ਤਾਂ ਇੱਥੇ ਮੁਲਾਜ਼ਮਾਂ ਦੀ ਗਿਣਤੀ ਦੇ ਵਿੱਚ ਵਾਧਾ ਕੀਤਾ ਜਾਵੇ ਤੇ ਦੂਜਾ ਇਹ ਆ ਵੀ ਲੋਕਾਂ ਨੂੰ ਇੱਥੇ ਸਮਝਾਉਣ ਦੇ ਯਤਨ ਕੀਤੇ ਜਾਣ ਕਿ ਭਾਈ ਆਹ ਕੁਛ ਤੁਸੀਂ ਕਰਨਾ ਤੇ ਆਹ ਕੁਛ ਤੁਸੀਂ ਬਿਲਕੁਲ ਨਹੀਂ ਕਰਨਾ ਜੀ।
ਜੀ, ਤੇ ਟਹਿਣਾ ਸਾਹਿਬ, Punjab ਦੇ ਵਿੱਚ ਕਹਿੰਦੇ ਸਨਰੂਫ ਦੇ ਵਿੱਚੋਂ ਬਾਹਰ ਨਿਕਲਣ ਦੇ ਉੱਪਰ ਰੋਕ ਲਾ ਦਿੱਤੀ ਗਈ ਹੈ ਜੀ।
ਹਾਂ ਬਿਲਕੁਲ ਜੀ, ਮੈਨੂੰ ਲੱਗਦਾ ਇੱਕ ਚੰਗੀ ਗੱਲ ਹੈ, ਇਹ ਇੱਕ ਚੰਗਾ ਉਪਰਾਲਾ ਹੈਗਾ ਵੀ ਜਿਹੜੇ ਸਨਰੂਫ ਦੇ ਵਿੱਚੋਂ ਬਾਹਰ ਨਿਕਲਣ ਦੇ ਉੱਤੇ ਰੋਕ ਲਾਈ ਗਈ ਆ। ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅਸੀਂ ਦੇਖਦੇ ਹਾਂ ਵੀ ਜਿਹੜਾ ਕਾਰ ਦੇ ਵਿੱਚ ਹੁੰਦਾ ਜੀ, ਉੱਥੇ ਪ੍ਰਬੰਧ ਜਿਹਾ ਹੁੰਦਾ, ਵਿੱਚ ਮੋਰਾ ਜਿਹਾ ਹੁੰਦਾ, ਤੇ ਉਹ ਭਾਈ ਸਿਰ ਬਾਹਰ ਕੱਢ ਕੇ ਤੇ ਕੋਈ ਲੋਕ ਉਹਦੇ 'ਚ ਸਫ਼ਰ ਕਰਦੇ ਹੁੰਦੇ ਆ ਤੇ ਆਪਦਾ ਟੌਰ ਟੱਪੇ ਇਹਦੇ ਨਾਲ। ਪਰ Punjab ਦੀ ਸਰਕਾਰ ਦੇ ਵੱਲੋਂ ਹੁਣ ਇਸ ਮੁਤੱਲਕ ਉਦਮ ਕੀਤਾ ਗਿਆ। ਹੁਣ ਪਤਾ ਲੱਗਾ ਜੀ ਕਿ ਸੂਬੇ ਦੀ ਪੁਲਿਸ ਆ ਜਿਹੜੀ, ਤੇ ਉਹਦੇ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਜੇਕਰ ਕੋਈ ਵੀ ਸਨਰੂਫ ਦੇ ਵਿੱਚ ਚੱਲਦੀ ਗੱਡੀ ਦੇ ਵਿੱਚੋਂ ਸਿਰ ਬਾਹਰ ਕੱਢੂਗਾ ਤੇ ਸਿਰ ਬਾਹਰ ਕੱਢ ਕੇ ਖੜੂਗਾ ਤੇ ਫਿਰ ਉਹ ਗੱਡੀ ਦਾ ਚਲਾਨ ਕੱਟਿਆ ਜਾਊਗਾ। ਪਰ ਇਹ ਸਾਰਿਆਂ ਦੇ ਉੱਤੇ ਲਾਗੂ ਹੋਣਾ ਚਾਹੀਦਾ। ਜਿਹੜੇ ਨੇਤਾ ਇਲੈਕਸ਼ਨ ਦੇ ਮੌਕੇ ਦਾ ਸਿਰ ਜਾਂ ਬਾਹਰ ਕੱਢਦੇ ਹੁੰਦੇ, ਕਾਰਵਾਈ ਉਹਨਾਂ ਦੇ ਉੱਤੇ ਵੀ ਹੋਣੀ ਚਾਹੀਦੀ ਹੈ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ, ਬਹੁਤ ਬਹੁਤ ਸ਼ੁਕਰੀਆ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ। ਮਿਹਰਬਾਨੀ।
ਮਿਹਰਬਾਨੀ ਜੀ।